ਬਿਲਕੁਲ, ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂ, ਕਿਉਂਕਿ ਲੋਕਾਂ ਨੇ ਬਹੁਤ ਵਧੀਆ ਜਿੱਤ ਜਿਹੜੀ ਸੀ ਉਹ ਮੈਂਬਰ ਪਾਰਲੀਮੈਂਟ ਦੇ ਵਿੱਚ ਸਾਨੂੰ ਮਿਲੀ। ਔਰ ਉਸ ਤੋਂ ਬਾਅਦ ਜਿਹੜੇ ਇਲੈਕਸ਼ਨ ਹੋਏ ਆ, ਚਾਹੇ ਉਹ ਸਰਪੰਚੀਆਂ ਦੀ ਗੱਲ ਕਰ ਲਈਏ, ਚਾਹੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ, ਉਹਦੇ ਵਿੱਚ ਸਾਡੇ ਵਰਕਰਾਂ ਨੇ ਦਿਨ ਰਾਤ ਕੰਮ ਕੀਤਾ ਔਰ ਉਹਨਾਂ ਦੀ ਮਿਹਨਤ ਕਰਕੇ ਜਿਹੜੀਆਂ ਅਸੀਂ ਸੀਟਾਂ ਜਿੱਤੇ ਆ, ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਆ, ਚਾਹੇ ਬਲਾਕ ਸੰਮਤੀ ਆ, ਚਾਹੇ ਉਹ ਸਰਪੰਚੀਆਂ, ਕਿਉਂਕਿ ਵਰਕਰ ਹਮੇਸ਼ਾ ਚਾਹੁੰਦਾ ਹੈ ਕਿ ਮੇਰੀ ਕਾਂਗਰਸ ਪਾਰਟੀ ਤੇ ਮੇਰਾ ਲੀਡਰ ਅੱਗੇ ਵਧੇ। ਪਰ ਸਾਡੀ ਜਿਹੜੀ ਸਮੁੱਚੀ ਲੀਡਰਸ਼ਿਪ ਆ, ਮੈਂ ਉਹਨਾਂ ਨੂੰ ਵੀ ਇੱਕ ਬੇਨਤੀ ਕਰਦਾ ਕਿ ਮੈਂ ਰੋਜ਼ ਲੋਕਾਂ ਦੇ ਵਿੱਚ ਵਿਚਰਦਾ ਵਾਂ। ਹਰਿਆਣੇ ਦੇ ਵਿੱਚ ਸੇਮ ਇਹ ਪੋਜੀਸ਼ਨ ਬਣੀ ਸੀ ਕਿ ਓਵਰ ਕੌਨਫੀਡੈਂਸ ਕਰਕੇ ਅਸੀਂ ਰਹਿ ਗਏ, ਪਰ ਸਾਡੀ ਇੱਥੇ ਸਮੁੱਚੀ ਲੀਡਰਸ਼ਿਪ ਆ, ਚਾਹੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਗੱਲ ਕਰ ਲਈਏ, ਚਾਹੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਦੀ ਗੱਲ ਕਰ ਲਈਏ, ਚਾਹੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਦੀ, ਚਾਹੇ ਚਰਨਜੀਤ ਸਿੰਘ ਚੰਨੀ ਜੀ ਦੀ, ਸਾਰੀ ਲੀਡਰਸ਼ਿਪ ਜਿਹੜੀ ਆ ਕਿ ਇੱਕ ਮੀਡੀਆ ਹੈ ਜਿਹੜਾ ਇਹ ਗੱਲ ਕਹਿੰਦਾ ਹੈ ਕਿ ਇਹ ਇਕੱਠੇ ਨਹੀਂ, ਪਰ ਅਸੀਂ 7 ਤਰੀਕ ਤੋਂ ਜਿਹੜਾ ਪ੍ਰੋਗਰਾਮ ਹੈ ਜਿਹਦੇ ਵਿੱਚ ਮਨਰੇਗਾ ਬਚਾਓ ਜਿਹੜੀਆਂ ਰੈਲੀਆਂ ਅਸੀਂ ਕਰ ਰਹੇ ਹਾਂ, ਕਿਉਂਕਿ ਜੋ ਸੈਂਟਰ ਸਰਕਾਰ ਨੇ ਫੈਸਲਾ ਲਿਆ ਹੈ ਜਿਹਦੇ ਵਿੱਚ ਇਹਦਾ ਨਾਮ ਤਾਂ ਬਦਲੇ ਹੀ ਬਦਲਿਆ, ਪਰ ਇਹਦੇ ਕੰਮ ਵੀ ਬਦਲ ਦਿੱਤੇ। ਅੱਜ ਸਰਕਾਰਾਂ ਨੂੰ ਔਖਾ ਹੋ ਗਿਆ ਕੰਮ ਕਰਨਾ, ਚਾਹੇ ਪੰਜਾਬ ਦੇ ਵਿੱਚ ਸਰਕਾਰ, ਔਰ ਪੰਜਾਬ ਦੇ ਵਿੱਚ ਵੀ ਪੰਜਾਬ ਦੀ ਸਰਕਾਰ ਨੇ ਮਤਾ ਪਾ ਜਿਹੜਾ ਕਿ ਉਹ ਬਿੱਲ ਨਹੀਂ ਪਾਸ ਹੋਣ ਦਿੱਤਾ ਗਾ, ਕਿਉਂਕਿ ਇਹਦੇ ਵਿੱਚ ਜਦੋਂ 60-40 ਦੀ ਰੇਸ਼ੋ ਆ ਜਾਊਗੀ ਤਾਂ ਅਸੀਂ ਕੰਮ ਕਿਵੇਂ ਚਲਾਵਾਂਗੇ? ਇਹ ਕਹਿੰਦੇ ਆ ਕਿ 125 ਦਿਨ ਦਾ ਰੋਜ਼ਗਾਰ ਦਿਆਂਗੇ, ਬੀਜੇਪੀ ਸਰਕਾਰ ਕਹਿੰਦੀ ਹੈ। ਰੋਜ਼ਗਾਰ ਤਾਂ ਲੋਕਾਂ ਨੂੰ 12 ਦਿਨ ਦਾ ਨਹੀਂ ਮਿਲਦਾ ਗਾ, 125 ਦਿਨ ਦਾ ਕਿੱਥੋਂ ਦੇਣਗੇ? ਔਰ ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਗੱਲ ਮੈਂ ਦੱਸਣੀ ਚਾਹੁੰਦਾ ਕਿ ਮਨਰੇਗਾ ਦੇ ਵਿੱਚ ਜਿਹੜਾ ਅੱਗੇ ਅਸੀਂ ਬਰਮਾ ਬੰਨ੍ਹਦੇ ਸੀ ਜਾਂ ਰੋਡਾਂ ਦਾ ਕੰਮ ਕਰਦੇ ਸੀ, ਉਹ ਬੰਦ ਕਰ ਦਿੱਤਾ, ਇਰੀਗੇਸ਼ਨ ਦਾ ਕੰਮ ਬੰਦ ਕਰ ਦਿੱਤਾ। ਔਰ ਇਸ ਤਹਿਤ ਜਿਹੜੀਆਂ ਕਿ 7 ਤਰੀਕ ਤੋਂ ਸਾਡੇ ਪੰਜਾਬ ਦੇ ਜਿਹੜੇ ਇੰਚਾਰਜ ਨੇ ਸਾਬਕਾ ਮੰਤਰੀ ਭੂਪੇਸ਼ ਬਘੇਲ ਜੀ, ਮੁੱਖ ਮੰਤਰੀ ਜਿਹੜੇ ਰਹੇ, ਉਹ ਆ ਪਹੁੰਚ ਰਹੇ ਨੇ ਔਰ ਉਹਨਾਂ ਦੇ ਨਾਲ ਸਮੁੱਚੀ ਲੀਡਰਸ਼ਿਪ ਜਿਹੜੀ ਹੈ ਕਿ ਸਾਰੇ ਜ਼ਿਲ੍ਹਿਆਂ ਦਾ ਜਿਹੜਾ ਹੈ ਕਿ ਉਹ ਰੈਲੀਆਂ ਦੇ ਰੂਪ ਦੇ ਵਿੱਚ ਇੱਕ ਦੌਰਾ ਕਰ ਰਹੇ ਆ। ਔਰ ਉਹਨਾਂ ਗਰੀਬ ਲੋਕਾਂ ਦੀ, ਕਿਉਂਕਿ ਹਮੇਸ਼ਾ ਜੇ ਬਾਂਹ ਫੜੀ ਹੈ ਤੇ ਕਾਂਗਰਸ ਪਾਰਟੀ ਨੇ ਫੜੀ, ਔਰ ਕਾਂਗਰਸ ਪਾਰਟੀ ਵੀ ਜੇ ਅੱਜ ਜਿਉਂਦੀ ਹੈ ਤੇ ਉਹ ਗਰੀਬ ਭਾਈਚਾਰੇ ਕਰਕੇ, ਕਿਉਂਕਿ ਗਰੀਬ ਹਮੇਸ਼ਾ ਜਿਹੜਾ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਹੈ। ਔਰ ਇਸ ਕਰਕੇ ਸਾਰੇ ਜਿਹੜੇ ਲੋਕ ਆ, ਸਾਰੇ ਲੀਡਰ ਆ, ਉਹ ਦਿਨ ਰਾਤ ਕੰਮ ਕਰ ਰਹੇ ਆ। ਔਰ ਮੈਂ ਖਾਸ ਤੌਰ ਤੇ ਆਪਦੇ ਲੀਡਰਾਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਲੋਕਾਂ ਦਾ ਇੱਕ ਸੁਨੇਹਾ ਹੈ, ਉਹ ਕਹਿੰਦੇ ਪਹਿਲਾਂ ਸਰਕਾਰ ਬਣਾ ਲਈਏ, ਮੁੱਖ ਮੰਤਰੀ ਤਾਂ ਫਿਰ ਬਣ ਜਾਵਾਂਗੇ। ਇਸ ਕਰਕੇ ਅੱਜ ਸਰਕਾਰ ਬਣਾਉਣ ਲਈ ਇਕਜੁੱਟ ਹੋਣ ਦੀ ਲੋੜ ਆ ਔਰ ਇਕੱਠੇ ਹੋ ਕੇ ਅਸੀਂ ਕੰਮ ਕਰੀਏ ਤਾਂ ਕਿ ਜੋ ਬੀਜੇਪੀ ਤੇ ਆਮ ਆਦਮੀ ਜੋ ਏਬੀ ਪਾਰਟੀਆਂ ਬਣ ਕੇ ਕੰਮ ਕਰ ਰਹੀਆਂ ਨੇ, ਇਹਨਾਂ ਨੂੰ ਲੋਕਾਂ ਦੇ ਵਿੱਚ ਇਹਨਾਂ ਦਾ ਚਿਹਰਾ ਜਿਹੜਾ ਨਕਾਬਪੋਸ਼ ਹੋਣਾ ਬਹੁਤ ਜ਼ਰੂਰੀ ਹੈ।
ਇਹ ਪਰ ਤੁਸੀਂ ਸਮਝਦੇ ਹੋ ਨਾ ਕਿਤੇ ਜਿਵੇਂ ਆਸ਼ੂ ਵਾਲਾ ਸੀ ਬਾਈ ਇਲੈਕਸ਼ਨ ਜਾਂ ਇੱਕ ਦੋ ਹੋਰ ਇਲੈਕਸ਼ਨ ਹੋਏ ਜਿਹੜੇ, ਉਹਨਾਂ 'ਚ ਆਪਸੀ ਗੁੱਟਬੰਦੀ ਕਰਕੇ ਕਾਂਗਰਸ ਨੂੰ ਨੁਕਸਾਨ ਹੋਇਆ।
ਗੱਲ ਇਹ ਆ ਕਿ ਜਿੱਥੇ ਤੁਸੀਂ ਓਵਰ ਕੌਨਫੀਡੈਂਸ ਹੋਵੋਗੇ, ਜਿੱਥੇ ਤੁਹਾਨੂੰ ਇਹ ਹੋਊਗਾ ਕਿ ਠੀਕ ਹੈ ਅਸੀਂ ਫਲਾਣੇ ਨੂੰ ਨਹੀਂ ਸੱਦਣਾਗਾ। ਮੈਂ ਅੱਜ ਵੀ ਕਹਿੰਦਾ ਕਿ ਜਿਹੜੇ ਮਨਰੇਗਾ ਦੇ ਪ੍ਰੋਗਰਾਮ ਚੱਲਦੇ, ਜੇ ਸਮੁੱਚੀ ਲੀਡਰਸ਼ਿਪ ਆਉਂਦੀ ਹੈ ਤੇ ਤੁਸੀਂ ਵੇਖਿਆ ਜੇ ਦਿਨਾਂ ਦੇ ਵਿੱਚ ਜਿਹੜੀ ਹਵਾ ਕਿਵੇਂ ਬਦਲਦੀ ਹੈ। ਔਰ ਇਹਦੇ ਨਾਲ ਨਾਲ ਵਾਕਈ ਜਿਹੜੀ ਆਸ਼ੂ ਜੀ ਵਾਲੀ ਸੀਟ ਦੀ ਗੱਲ ਕਰਦੇ ਆ ਕਿ ਜੇ ਉੱਥੇ ਰਾਜਾ ਵੜਿੰਗ ਜੀ ਹੁੰਦੇ, ਸੁਖਜਿੰਦਰ ਸਿੰਘ ਰੰਧਾਵਾ ਜੀ ਪਹੁੰਚਦੇ, ਪ੍ਰਤਾਪ ਸਿੰਘ ਬਾਜਵਾ ਜੀ ਪਹੁੰਚਦੇ, ਬੈਂਸ ਬ੍ਰਦਰ ਹੁੰਦੇ, ਤਾਂ ਉਹ ਜਿਹੜੀ ਸੀਟ ਆ ਅੱਜ ਆਸ਼ੂ ਜੀ ਜਿਹੜੇ ਉਹ ਐਮਐਲਏ ਹੁੰਦੇ, ਬਾਈ ਇਲੈਕਸ਼ਨ ਜਿੱਤੀ ਹੁੰਦੀ।
ਕਿਤੇ ਨਾ ਕਿਤੇ ਪ੍ਰਧਾਨ ਜੀ ਭਾਵੇਂ ਕਈ ਵਾਰੀ ਸਿੱਧੀ ਗੱਲ ਕਰਦੇ ਜੀ, ਪਰ ਉਤਸ਼ਾਹ 'ਚ ਗੱਲ ਪੁੱਠੀ ਪੈ ਜਾਂਦੀ ਹੈ। ਚਲੋ ਆਪਾਂ ਬੂਟਾ ਸਿੰਘ ਵਾਲੀ ਗੱਲ ਤੇ ਨਹੀਂ ਆਉਂਦੇ। ਆਪਾਂ ਹੁਣ ਇੱਕ ਉਹਨਾਂ ਨੇ ਕਿਹਾ ਵੀ 70% ਜਾਂ 70 ਸੀਟਾਂ ਅਸੀਂ ਨੌਜਵਾਨਾਂ ਨੂੰ ਦੇਵਾਂਗੇ, ਉਹਦੇ ਨਾਲ ਮੈਨੂੰ ਲੱਗਦਾ ਆਪੋ ਧਾਪੀ ਮੱਚ ਗਈ ਹੈ, ਜਿਹੜੇ ਬਜ਼ੁਰਗਾਂ 'ਚ ਵੀ ਤੇ ਨੌਜਵਾਨਾਂ 'ਚ ਵੀ।
ਗੱਲ ਇਹ ਆ ਕਿ ਬਹੁਤ ਚੰਗੇ ਲੋਕ ਨੇ ਜਿਹੜੇ ਕਾਂਗਰਸ ਪਾਰਟੀ ਦੇ ਵਿੱਚ ਕੰਮ ਕਰ ਰਹੇ ਨੇ ਔਰ ਕਈ ਜਿਹੜੇ ਵੱਡੇ ਲੀਡਰ ਨੇ ਜਿਹੜੇ ਆਪਦੀ ਜਾਇਦਾਦ ਸਮਝ ਕੇ ਬੈਠੇ ਆ। ਮੈਂ ਗੱਲ ਕਹਿਣਾ ਕਿ ਜੇ ਕੁਲਵੀਰ ਸਿੰਘ ਜੀਰਾ ਦਾ ਸਰਵੇ ਕਰਵਾਇਆ ਜਾਵੇ, ਜੇ ਉਹ ਜੀਰੇ ਤੋਂ ਨਹੀਂ ਜਿੱਤ ਰਿਹਾ ਤੇ ਉਹਦੀ ਜਗ੍ਹਾ ਤੇ ਸੈਕਿੰਡ ਨੰਬਰ ਤੇ ਕੌਣ ਚੰਗਾ ਕੰਮ ਕਰ ਰਿਹਾ, ਚਾਹੇ ਕੋਈ ਨੌਜਵਾਨ ਆ, ਉਹਨੂੰ ਟਿਕਟ ਦੇਣੀ ਚਾਹੀਦੀ ਹੈ। ਹਮੇਸ਼ਾ ਵਿਨਿੰਗ ਕੈਂਡੀਡੇਟ ਨੂੰ ਜਿਹੜੀਆਂ ਪਾਰਟੀਆਂ ਨੇ ਟਿਕਟ ਦਿੱਤੀ ਏ ਸਰਵੇ ਦੇ ਮੁਤਾਬਕ ਉਹ ਹਮੇਸ਼ਾ ਸਰਕਾਰ ਬਣਾਈਏ। ਔਰ ਇਹਦੇ ਵਿੱਚ ਇਹ ਨਹੀਂ ਵੇਖਣਾ ਚਾਹੀਦਾ ਕਿ ਠੀਕ ਹੈ ਬਈ ਕਿ 65 ਸਾਲ ਦੇ ਜਿਹੜੇ ਬੰਦੇ ਦੀ ਟਿਕਟ ਆ ਜਾਂ 70 ਸਾਲ ਦੇ ਆਦਮੀ ਦੀ ਜਿਹੜੇ ਕਿ ਨੇਤਾ ਦੀ ਟਿਕਟ ਦਾ ਉਹ 33 ਸਾਲਾਂ ਵਾਲੇ ਨੂੰ ਕਿਉਂ ਦੇਈਏ, ਹੋ ਸਕਦਾ 33 ਸਾਲ ਵਾਲਾ ਉਦੋਂ ਵੱਧ ਕੰਮ ਕਰਦਾ ਹੋਵੇ। ਜਿਹੜਾ ਬੰਦਾ ਮਿਹਨਤ ਕਰਦਾ, ਜਿਹੜਾ ਫੀਲਡ 'ਚ ਰਹਿੰਦਾ, ਫੀਲਡ 'ਚ ਰਹਿਣ ਦਾ ਮਤਲਬ ਇਹ ਨਹੀਂਗਾ ਕਿ ਅੱਜ ਹੁਣ ਵੋਟਾਂ ਆਉਣੀਆਂ ਨੇ, ਅੱਜ ਹਰੇਕ ਲੀਡਰ ਫੀਲਡ ਦੇ ਵਿੱਚ ਆ। ਐਦੂੰ 4 ਸਾਲ ਪਹਿਲਾਂ ਕੌਣ ਫੀਲਡ 'ਚ ਸੀ? ਉਦੋਂ ਰਾਜੇ ਵੜਿੰਗ ਨੇ ਕਾਂਗਰਸ ਖੜੀ ਕੀਤੀ, ਉਦੋਂ ਕਿਹੜੇ ਲੀਡਰਾਂ ਨੇ ਕੰਮ ਕੀਤਾ 4 ਸਾਲ? ਅੱਜ ਜਿਨ੍ਹਾਂ ਲੋਕਾਂ ਨੇ 4 ਸਾਲ ਕੰਮ ਕੀਤਾ ਉਹਨਾਂ ਨੂੰ ਕੋਈ ਦੁਨੀਆ ਦੀ ਤਾਕਤ ਨਹੀਂ ਹਰਾ ਸਕਦੀ, ਕਿਉਂਕਿ ਅਖੀਰਲੇ ਸਾਲ ਤੇ ਅਖੀਰਲੇ 6 ਮਹੀਨਿਆਂ 'ਚ ਤਾਂ ਹਰੇਕ ਹੀ ਲੀਡਰ ਬਣਦਾ ਹੈ। ਲੀਡਰ ਉਹ ਜਿਹੜਾ ਲੋਕਾਂ ਦੇ ਨਾਲ ਖੜੇ, ਜਿਹੜਾ ਆਪੋਜੀਸ਼ਨ ਦਾ ਰੋਲ ਅਦਾ ਕਰੇ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ ਪੰਜਾਬ ਦੇ ਲੋਕਾਂ ਨੂੰ? ਲਾਅ ਐਂਡ ਆਰਡਰ ਦੇ ਹਾਲਾਤ ਵੀ ਮਾੜੇ ਹੀ ਨੇ।
ਗੱਲ ਇਹ ਹੈ ਕਿ ਪੰਜਾਬ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਬਹੁਤ ਹੀ ਮੰਦਭਾਗੀਆਂ ਘਟਨਾ ਨੇ, ਜਿਵੇਂ ਕਪੂਰਥਲਾ ਦੇ ਵਿੱਚ ਇੱਕ ਮਹਿਲਾ ਨੂੰ ਗੋਲੀ ਮਾਰ ਦਿੱਤੀ ਗਈ। ਸਾਡੇ ਧਰਮਕੋਟ ਹਲਕੇ ਦੇ ਵਿੱਚ ਉੱਥੇ ਇੱਕ ਨੌਜਵਾਨ ਜਿਹੜਾ ਬੈਂਕ 'ਚ ਡਿਊਟੀ ਕਰਦਾ ਸੀ, ਸ਼ਰੇਆਮ ਉਹਨੂੰ 16 ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਔਰ ਕੱਲ੍ਹ ਦੀ ਗੱਲ ਹੈ ਕਿ ਮੇਰੀ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਵਲਟੋਹਾ ਪਿੰਡ ਹੈ, ਜਿੱਥੋਂ ਦਾ ਸਰਪੰਚ ਜਰਮਲ ਸਿੰਘ ਜਿਹੜਾ ਵਿਆਹ ਤੇ ਬੈਠਾ ਹੈ, ਜਿਹੜੀ ਮੈਂ ਵੀਡੀਓ ਵੀ ਇੱਕ ਅਪਲੋਡ ਕੀਤੀ ਹੈ, ਤੁਸੀਂ ਟੀਵੀ ਚੈਨਲਾਂ ਤੇ ਵੀ ਦੇਖ ਰਹੇ ਹੋ। ਦੋ ਜਣੇ ਆਉਂਦੇ ਆ ਸ਼ਰੇਆਮ ਆਣ ਕੇ, ਪਹਿਲਾਂ ਗੈਂਗਸਟਰਾਂ ਵੱਲੋਂ ਉਹਨੂੰ ਥ੍ਰੈਟ ਆਉਂਦੀ ਔਰ ਉਹ ਵਿਆਹ ਤੇ ਬੈਠੇ ਨੂੰ ਆਣ ਕੇ ਕੋਈ ਉਹਨਾਂ ਦੇ ਮੂੰਹ ਨਹੀਂ ਢਕੇ, ਕੋਈ ਕੁਛ ਨਹੀਂ, ਸਿੱਧੇ ਆਉਂਦੇ ਆ, ਉਹਨੂੰ ਗੋਲੀ ਮਾਰ ਕੇ ਸਰਪੰਚ ਨੂੰ ਚਲੇ ਜਾਂਦੇ। ਇਸ ਤੋਂ ਮਾੜੇ ਹਾਲਾਤ ਕੀ ਹੋ ਸਕਦੇ ਆ? ਅੱਜ ਇੱਥੋਂ ਤੱਕ ਕਿ ਤੁਸੀਂ ਕਿਸੇ ਐਸਐਸਪੀ ਨੂੰ, ਡੀਜੀਪੀ ਨੂੰ, ਕਿਸੇ ਆਈਜੀ ਨੂੰ ਫੋਨ ਕਰ ਲਓ, ਅੱਜ ਉਹਨੂੰ ਕਹੋ ਨਾ ਮੈਨੂੰ ਥ੍ਰੈਟ ਆਈ ਹੈ, ਤੇ ਉਹ ਇਹ ਗੱਲ ਕਹਿੰਦਾ ਜੀ ਰਾਤ ਦੇ ਪ੍ਰੋਗਰਾਮ ਤੇ ਜਾਣਾ ਬੰਦ ਕਰ ਦਿਓ, ਵਿਆਹਾਂ ਤੇ ਜਾਣਾ ਬੰਦ ਕਰ ਦਿਓ। ਔਰ ਜਿੰਨੇ ਮਾੜੇ ਹਾਲਾਤ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਆ, ਇੰਨੇ ਮਾੜੇ ਹਾਲਾਤ ਤਾਂ ਕਿਤੇ ਅੱਤਵਾਦ 'ਚ ਵੀ ਨਹੀਂ ਸੀ ਹੈਗੇ, ਕਿਉਂਕਿ ਅੱਤਵਾਦ ਦਾ ਪਤਾ ਹੁੰਦਾ ਸੀਗਾ ਕਿ ਫਲਾਣਾ ਬੰਦਾ ਵੀ ਫਲਾਣੇ ਦਾ ਮੁੰਡਾ ਅੱਤਵਾਦੀ ਹੈ। ਇਹਦੇ 'ਚ ਤਾਂ ਹੋਣਾ ਜਿਹੜੇ ਲੋਕ ਜਿਹੜੇ ਥੱਲੇ ਦਿਹਾੜੀਦਾਰ ਨੇ, ਉਹਨਾਂ ਨੂੰ ਰੁਪਈਆ 5000 ਦੇ ਕੇ ਤੇ ਸਿੱਧੂ ਮੂਸੇਵਾਲੇ ਵਰਗਾ ਦਾ ਕਤਲ ਕਰਾ ਦਿੰਦੇ ਨੇ। ਇਸ ਕਰਕੇ ਇਹ ਹੈ ਕਿ ਬੁਰੀ ਤਰ੍ਹਾਂ ਸਰਕਾਰ ਫੇਲ ਹੋ ਚੁੱਕੀ ਹੈ ਔਰ ਲੋਕ ਬਹੁਤ ਦੁਖੀ ਨੇ, ਔਰ ਲੋਕ ਸਰਕਾਰ ਜਿਹੜੀ ਆ ਉਹ ਕਾਂਗਰਸ ਪਾਰਟੀ ਲਿਆਉਣਾ ਚਾਹੁੰਦੇ ਆ, ਕਿਉਂਕਿ ਅਮਨ ਤੇ ਸ਼ਾਂਤੀ ਜੇ ਲੈ ਕੇ ਆ ਸਕਦੀ ਉਹ ਕਾਂਗਰਸ ਪਾਰਟੀ ਲੈ ਕੇ ਆ ਸਕਦੀ।